ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਡੀਓ ਤੁਸੀਂ ਦੇਖ ਸਕਦੇ ਹੋ ਜਿਹੜੀ ਨਾਲ ਚੱਲਦੀ ਪਈ, ਨਵਾਂ ਸ਼ਹਿਰ ਪਿੰਡ ਦੌਲਤਪੁਰ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੜੀਵਾਰ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਬਾਬਾ ਸ਼੍ਰੀ ਚੰਦ ਦਾ ਡੇਰਾ। ਤੇ ਸੰਗਤ ਜੀ ਦੇਖੋ, ਇਹਨਾਂ ਡੇਰੇਦਾਰਾਂ ਨੂੰ ਸਿਰਫ ਮਾਇਆ ਦੇ ਨਾਲ ਆ ਵੀ ਸਾਨੂੰ ਮਾਇਆ ਆਉਣੀ ਚਾਹੀਦੀ ਆ, ਮਰਿਆਦਾ ਦੀ ਸਾਨੂੰ ਕੋਈ ਨਹੀਂ। ਸੰਗਤ ਜੀ, ਜੇ ਤੁਹਾਡੇ ਕੋਲ ਥਾਂ ਨਹੀਂ ਉਸ ਡੇਰੇ ਵਿੱਚ ਤਾਂ ਤੁਸੀਂ ਇੱਕ ਇੱਕ ਅਖੰਡ ਪਾਠ ਸਾਹਿਬ ਕਰਾ ਸਕਦੇ ਹੋ। ਜ਼ਰੂਰੀ ਨਹੀਂ ਆਪਾਂ ਲੜੀਆਂ ਰੱਖਣੀਆਂ, ਲੜੀਆਂ ਵਿੱਚ ਜ਼ਿਆਦਾਤਰ ਬੇਅਦਬੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਪਿੰਡ ਦੌਲਤਪੁਰਾ ਨਵਾਂ ਸ਼ਹਿਰ ਵਿਖੇ ਦੋਸਤੋ ਬਾਬਾ ਸ੍ਰੀ ਚੰਦ ਦੇ ਡੇਰੇ ਦੇ ਵਿੱਚ ਦੋਸਤੋ ਜਦੋਂ ਪਿੰਡ ਦੀਆਂ ਸੰਗਤਾਂ ਵੱਲੋਂ ਅਖੰਡ ਪਾਠ ਪ੍ਰਕਾਸ਼ ਕਰਾਏ ਜਾਂਦੇ ਸੀ ਤਾਂ ਅਖੰਡ ਪਾਠ ਜ਼ਿਆਦਾ ਹੋਣ ਕਾਰਨ ਦੋਸਤੋ ਪਾਠੀ ਸਿੰਘਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਹੋ ਜਾਂਦੀ ਸੀ। ਇਸ ਮਾਮਲੇ ਨੂੰ ਲੈ ਕੇ ਦੋਸਤੋ ਸਤਿਕਾਰ ਕਮੇਟੀ ਵਾਲੇ ਵੀਰ ਵੀ ਪਿੰਡ ਦੌਲਤਪੁਰਾ ਵਿਖੇ ਪਹੁੰਚੇ। ਉੱਥੇ ਜਾ ਕੇ ਕੀ ਹੈ ਦੋਸਤੋ ਪੂਰਾ ਮਾਮਲਾ, ਸਤਿਕਾਰ ਕਮੇਟੀ ਵਾਲੇ ਵੀਰਾਂ ਨੇ ਮਾਮਲਾ ਸੁਲਝਾਇਆ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿੰਡ ਦੌਲਤਪੁਰ ਨਵਾਂ ਸ਼ਹਿਰ, ਜਿੱਥੇ ਕਿ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਚੱਲਦੇ ਪਏ ਸੀਗੇ। ਇੱਕ ਘੇਰੇ ਵਿੱਚ ਅਖੰਡ ਪਾਠ ਸਾਹਿਬ ਚੱਲਦੇ ਪਏ ਸੀ ਤੇ ਗੱਭੇ ਦੋ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕੀਤੇ ਸੀਗੇ, ਉਹ ਸਾਰਿਆਂ ਦੀਆਂ ਜਿਹੜੀਆਂ ਸਿੰਘਾਂ ਜਿਹੜੇ ਪਾਠ ਕਰ ਰਹੇ ਸੀ ਉਹਨਾਂ ਦੀਆਂ ਪਿੱਠ ਸੀਗੀਆਂ ਲੱਗੀਆਂ ਸਾਰੀਆਂ, ਵੀ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਸਾਰਿਆਂ ਦੀ ਪਿੱਠ ਸੀ। ਗੁਰੂ ਸਾਹਿਬ ਜੀ ਦਾ ਉੱਥੇ ਨਿਰਾਦਰ ਹੋਇਆ। ਤੇ ਜਦੋਂ ਅਸੀਂ ਅਜੇ ਥੋੜੇ ਦਿਨ ਪਹਿਲਾਂ ਪਹੁੰਚੇ ਆ ਤੇ ਪ੍ਰੋਗਰਾਮ ਬਾਬਾ ਸ਼੍ਰੀ ਚੰਦ ਜੀ ਦਾ ਉੱਥੇ ਜਨਮ ਦਿਨ ਜਿਹੜਾ ਦਿਹਾੜਾ ਮਨਾ ਰਹੇ ਸੀ, ਉਦੋਂ ਆਪਾਂ ਇਹ ਕਾਰਵਾਈ ਨਹੀਂ ਕੀਤੀ। ਅੱਜ ਜਿਹੜੀ ਆ ਸਾਰੇ ਸਿੰਘਾਂ ਦੇ ਸਹਿਯੋਗ ਨਾਲ ਔਰ ਪਿੰਡ ਦੀ ਸੰਗਤ ਦੇ ਨਾਲ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਆ, ਉਹ ਜਿਹੜਾ ਮੂਰਤੀਆਂ ਬਾਬਾ ਸ਼੍ਰੀ ਚੰਦ ਦੀ ਮੂਰਤੀਆਂ ਲੱਗੀਆਂ, ਮੂਰਤੀ ਦੇ ਨਾਲ ਜਿਹੜਾ ਜਿਹੜੇ ਵੀ ਪ੍ਰਕਾਸ਼ਮਾਨ ਗੁਰੂ ਸਾਹਿਬ ਦੇ ਕੀਤੇ ਸੀਗੇ, ਉਹ ਜਿਹੜੇ ਬੜੀ ਸਤਿਕਾਰ ਨਾਲ ਜਿਹੜੇ ਦੂਸਰੇ ਹਾਲ ਵਿੱਚ ਕਰ ਦਿੱਤੇ ਗਏ ਆ। ਤੇ ਬਾਕੀ ਜਿਹੜੀਆਂ ਉੱਥੇ ਲੜੀਆਂ ਰੱਖ ਹੁੰਦੀਆਂ ਸੀ ਅਖੰਡ ਪਾਠ ਸਾਹਿਬ ਦੀਆਂ, ਉਹਦੇ ਵਿੱਚ ਵੀ ਜੋ ਪਿਛਲੀਆਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਰੱਖ ਹੋਈਆਂ, ਸੰਗਤ ਜੀ ਮੈਂ ਦੱਸਣਾ ਚਾਹੁੰਦਾ ਜਿਹੜੇ ਪਾਠੀ ਅੱਜ ਬੁਲਾਏ ਸੀ, ਉਸ ਪਾਠੀਆਂ ਨੂੰ ਜਦੋਂ ਆਪਾਂ ਪੁੱਛਿਆ ਵੀ ਤੁਸੀਂ ਸੰਥਿਆ ਲਈ ਆ, ਉਹ ਕਹਿੰਦੇ ਨਹੀਂ ਲਈ। ਜਦੋਂ ਉਹਨਾਂ ਨੂੰ ਆਪਾਂ ਪਾਠ ਕਰਾਉਣ ਕਿਹਾ ਵੀ ਚਲੋ ਆਜੋ ਸਾਨੂੰ ਪਾਠ ਸੁਣਾਓ, ਉਹਨਾਂ ਨੇ ਸਾਨੂੰ ਕਮਰੇ 'ਚ ਪਹਿਲੇ ਦੱਸਤਾ ਬਾਬਾ ਜੀ ਵੀ ਸਾਨੂੰ ਪਾਠ ਨਹੀਂ ਆਉਂਦਾ। ਜਿੰਨੇ ਵੀ ਪਾਠੀ ਉੱਥੇ ਆਏ ਸਾਰੇ ਨੇ ਹੱਥ ਜੋੜ ਦਿੱਤੇ, ਬਾਬਾ ਜੀ ਸਾਨੂੰ ਪਾਠ ਨਹੀਂ ਆਉਂਦਾ ਤੇ ਨਾ ਸਾਡੇ ਕੋਲ ਸੁਣੋ ਤੇ ਸਾਡੇ ਕੋਲ ਗਲਤੀ ਹੋਈ ਆ। ਤੇ ਆਪਾਂ ਉਹਨਾਂ ਦੀ ਕੋਈ ਵੀਡੀਓ ਜਾਂ ਕੋਈ ਹੋਰ ਕੋਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ।
ਵੀ ਸੰਗਤ ਜੀ, ਸਾਡੀ ਹੱਥ ਜੋੜ ਕੇ ਬੇਨਤੀ ਆ, ਉਸ ਡੇਰੇ ਵਿੱਚ ਅਗਲੀ ਵਾਰ ਵੀ ਪ੍ਰੋਗਰਾਮ ਹੋਣਾ ਆ। ਪਿੰਡ ਦੀ ਸੰਗਤ ਨੂੰ ਬੇਨਤੀ ਆ ਕਿ ਅਖੰਡ ਪਾਠ ਸਾਹਿਬ ਜਿਹੜੇ ਹੈਗੇ ਆ, ਜੇ ਮਤਲਬ ਤੀਹ ਅਖੰਡ ਪਾਠ ਸਾਹਿਬ ਰੱਖਣੇ ਆ ਤੇ ਇਸੇ ਹਿਸਾਬ ਨਾਲ ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਣੀ ਸ਼ੁਰੂ ਕਰ ਦਿਓ। ਜੇ ਇੱਕ ਇੱਕ ਅਖੰਡ ਪਾਠ ਸਾਹਿਬ ਹੋਊਗਾ, ਬੜੇ ਸਤਿਕਾਰ ਨਾਲ ਪਾਠੀ ਪਾਠ ਕਰਨਗੇ ਔਰ ਸੰਗਤ ਸੁਣੇਗੀ। ਪਰ ਜੇ ਅਸੀਂ ਲਾਈਨਾਂ ਬਣਾ ਕੇ ਅਖੰਡ ਪਾਠ ਸਾਹਿਬ ਰੱਖ ਦਿੱਤੇ, ਕੋਈ ਸੁਣੇਗਾ ਨਹੀਂ ਤੇ ਜਿਹੜੇ ਪਾਠੀ ਆ ਉਹ ਰੇਹੜੀਆਂ ਰੂੜੀਆਂ ਵਾਲੇ ਜਾਂ ਕਿਤੇ ਜਿਹੜੇ ਵਿਹਲੇ ਆ, ਉਹ ਬੰਦੇ ਸਾਰੇ ਆ ਕੇ ਪਾਠ ਕਰਦੇ ਆ। ਸੋ ਗੱਲ ਕਰਦੇ ਆ ਫੇਰ ਡੇਰੇ ਦੀ। ਉਹ ਜਿਹੜੇ ਪਾਠੀਆਂ ਨੇ ਵੀ ਮਾਫੀ ਮੰਗੀ ਆ ਤੇ ਜਿਹੜੇ ਬਾਬਾ ਜੀ ਸੀ ਉੱਥੇ ਦੇ, ਉਹਨਾਂ ਨੇ ਵੀ ਇਹ ਮਾਫੀ ਮੰਗੀ ਆ। ਥੋੜੇ ਦਿਨਾਂ ਬਾਅਦ ਸ੍ਰੀ Akal takhat sahib ਵਿਖੇ ਉੱਥੇ ਜਾਣਗੇ, ਜਿੱਥੇ ਕਿ ਪੰਜ ਪਿਆਰਿਆਂ ਕੋਲੋਂ ਗਲਤੀ ਮੰਨਣਗੇ ਆਪਣੀ, ਜਿਹੜੀ ਉਹਨਾਂ ਕੋਲ ਗਲਤੀ ਹੋਈ ਆ। ਬਾਕੀ ਸੰਗਤ ਜੀ, ਆਉਣ ਵਾਲੇ ਸਮੇਂ 'ਚ ਇੱਥੇ ਇੱਕ ਵੱਡਾ ਗੁਰਦੁਆਰਾ ਸਾਹਿਬ ਵਿੱਚ ਹੀ ਬਣਾਇਆ ਜਾਵੇਗਾ, ਵੱਖਰਾ ਹਾਲ, ਜਿਹੜੀ ਕਿ ਮਰਿਆਦਾ ਸ੍ਰੀ Akal takhat sahib ਦੀ ਹੋਵੇਗੀ। ਨਾ ਕੋਈ ਮੂਰਤੀ, ਨਾ ਕੋਈ ਟੱਲ ਵੱਜਣਗੇ ਉੱਥੇ। ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਔਰ Akal takhat sahib ਦੀ ਮਰਿਆਦਾ ਹੋਵੇਗੀ। ਤੇ ਜੇ ਉਹ Akal takhat sahib ਦੀ ਮਰਿਆਦਾ ਨਹੀਂ ਹੋਈ ਜਾਂ ਫੇਰ ਟੱਲ ਖੜਕੇ ਜਾਂ ਮੂਰਤੀਆਂ ਅੰਦਰ ਰੱਖਣਗੇ, ਤਾਂ ਫੇਰ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਸਰੂਪ ਆ, ਬੜੇ ਸਤਿਕਾਰ ਸਹਿਤ ਅਸੀਂ ਹੋਰ ਸਥਾਨ ਤੇ ਲੈ ਕੇ ਜਾਵਾਂਗੇ। ਸੰਗਤ ਨੂੰ ਬੇਨਤੀ ਆ, ਅੱਜ ਉਹਨਾਂ ਨੇ ਤੇ ਲਿਖਤੀ ਹੋਈ ਆ। ਸੰਗਤ ਜੀ, ਪਿੰਡ ਵਾਲੇ ਨੂੰ ਬੇਨਤੀ ਆ ਵੀ ਆਉਂਦੇ ਇੱਕ ਸਾਲ ਤੁਹਾਨੂੰ ਦਿੱਤਾ ਆ, ਇੱਕ ਸਾਲ ਵਿੱਚ ਤੁਸੀਂ ਇੱਕ ਗੁਰਦੁਆਰੇ ਸਾਹਿਬ ਦੀ ਇਮਾਰਤ ਬਣਾ ਕੇ ਉੱਥੇ ਤਿਆਰੀ ਕਰਕੇ ਜਿਹੜਾ ਅਗਲੀ ਵਾਰੀ ਬਾਬਾ ਸ਼੍ਰੀ ਚੰਦ ਦਾ ਜਦੋਂ ਗੁਰਪੁਰਬ ਆਉਂਦਾ ਆ, ਉਦੋਂ ਤੁਸੀਂ ਉੱਥੇ ਅਖੰਡ ਪਾਠ ਸਾਹਿਬ ਰਖਾਓ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤ ਦਾ ਧੰਨਵਾਦ ਸਾਰਿਆਂ ਦਾ। ਭਾਈ ਮਨਦੀਪ ਸਿੰਘ ਜੀ, ਭਾਈ ਸੰਤੋਖ ਸਿੰਘ ਜੀ, ਸਾਡੇ ਨਾਲ ਭਾਈ ਸੁਖਜੀਤ ਸਿੰਘ ਜੀ ਖੋਸੇ, ਉਹ ਵੀ ਆਪਣੇ ਸਵੇਰ ਦੇ ਆਏ ਸੀਗੇ ਤੇ ਧੰਨਵਾਦ ਸਾਰਿਆਂ ਦਾ ਕਰਦੇ, ਸੰਗਤ ਦਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰੂ ਪਿਆਰੇ, ਅੱਜ ਸਤਿਕਾਰ ਕਮੇਟੀ ਦੇ ਜਿੰਨੇ ਵੀ ਸਿੰਘ ਸੀ ਪਿੰਡ ਦੌਲਤਪੁਰ ਜ਼ਿਲ੍ਹਾ ਨਵਾਂ ਸ਼ਹਿਰ ਪਹੁੰਚੇ ਸੀ, ਜਿੱਥੇ ਪਿਛਲੇ ਦਿਨਾਂ ਤੋਂ ਇੱਕ ਮਸਲਾ ਭਖ ਰਿਹਾ ਸੀ ਡੇਰਾ ਸ਼੍ਰੀ ਚੰਦ ਦੇ ਵਿੱਚ, ਜਿੱਥੇ ਆਲੇ ਦੁਆਲੇ ਪ੍ਰਕਾਸ਼ ਲੜੀਵਾਰ ਪ੍ਰਕਾਸ਼ ਹੋ ਰਹੇ ਸੀ ਤੇ ਗੱਭੇ ਵਿੱਚ ਦੋ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਕੀਤੇ, ਜਿਨ੍ਹਾਂ ਦੀ ਪਿੱਠ ਪਿਛਲੇ ਜਿਹੜੇ ਲੜੀਵਾਰ ਚੱਲ ਰਹੇ ਸੀ ਉਹਨਾਂ ਵੱਲ ਹੋ ਰਹੀ ਸੀ ਤੇ ਬਹੁਤ ਹੀ ਵੀ ਬੇਅਦਬੀ ਹੋ ਰਹੀ ਸੀ। ਤੇ ਇਸੇ ਮਸਲੇ ਦੇ ਵਿੱਚ ਸਤਿਕਾਰ ਕਮੇਟੀ ਦੇ ਸਿੰਘ ਪਹਿਲਾਂ ਪਹੁੰਚੇ ਸੀ ਤੇਰਾਂ ਤਰੀਕ ਨੂੰ ਤੇ ਉਸ ਦਿਨ ਮਸਲਾ ਨਹੀਂ ਸੀ ਇਹਨਾਂ ਤੇ ਅੱਜ ਅਸੀਂ ਉਹ ਜਿਹੜਾ ਮਸਲਾ ਹੱਲ ਕਰਕੇ ਤੇ ਅਸੀਂ ਵਾਪਸ ਆ ਰਹੇ ਹਾਂ। ਤੇ ਜਿਹੜੇ ਮਹਾਰਾਜ ਦੇ ਪ੍ਰਕਾਸ਼ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਜਿਹਦੇ ਸ੍ਰੀ ਚੰਦ ਦਾ ਜਿੱਥੇ ਮੂਰਤੀ ਸੀ ਉੱਥੇ ਸੀ ਮਹਾਰਾਜ ਦੇ ਪ੍ਰਕਾਸ਼, ਤੇ ਉੱਥੋਂ ਅੱਜ ਦੂਸਰੀ ਜਗ੍ਹਾ, ਦੂਸਰੀ ਹਾਲ ਤੇ ਮਹਾਰਾਜ ਦੇ ਪ੍ਰਕਾਸ਼ ਸੁਭਾਜਮਾਨ ਕਰ ਦਿੱਤੇ ਆ, ਜਿੱਥੇ ਮਰਿਆਦਾ ਸਹਿਤ ਕੀਤੇ ਆ ਪੂਰੀ।
ਸੋਇਮਨ ਕਰ
ਤੇ ਸਾਡੇ ਨਾਲ ਸਾਰੇ ਸਿੰਘ ਪਹੁੰਚੇ ਸਤਿਕਾਰ ਕਮੇਟੀ ਦੇ, ਤੇ ਉਹਨਾਂ ਨੂੰ ਲਿਖਤੀ ਉਹਨਾਂ ਤੋਂ ਲੈ ਲਿਆ ਵਾ, ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ, ਵੀ ਅੱਗੇ ਤੋਂ ਇਸ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਹੋਵੇਗੀ, ਜੋ ਵੀ ਆ ਮਰਿਆਦਾ ਦੇ ਨਾਲ ਕਰਾਂਗੇ। ਤੇ ਜੇ ਉਹ ਅਗਲੀ ਵਾਰ ਕਰਨਗੇ ਤੇ ਉਹਨਾਂ ਉੱਤੇ ਸਤਿਕਾਰ ਕਮੇਟੀ ਜਾਂ ਜਥੇਬੰਦੀਆਂ ਵੱਲੋਂ ਕਾਰਵਾਈ ਕੀਤੀ ਜਾਏਗੀ। ਤੇ ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਥੇ ਮੂਰਤੀ ਲੱਗੀ ਹੋਈ ਸੀ ਜਿੱਥੇ ਕਿ ਬਾਬਾ ਸ਼੍ਰੀ ਚੰਦ ਜੀ ਦੀ, ਜਿੱਥੇ ਕਿ ਨਾਲ ਹੀ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀਗਾ। ਇੱਥੋਂ ਅੱਜ ਸਤਿਕਾਰ ਕਮੇਟੀ ਪੰਜਾਬ ਔਰ ਸਾਰੇ ਪਿੰਡ ਦੇ ਸਹਿਯੋਗ ਨਾਲ ਜਿਹੜਾ ਇੱਥੋਂ ਪਾਵਨ ਸਰੂਪ ਜਿਹੜਾ ਅੱਗੇ ਕਰ ਦਿੱਤੇ ਗਏ ਆ ਵੱਖਰੇ ਸਥਾਨਾਂ ਤੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪਾਂ ਅੱਜ ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਦੌਲਤਪੁਰਾ 'ਚ ਖੜੇ ਆ। ਪਿਛਲੇ ਦਿਨੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਨੂੰ ਲੈ ਕੇ ਕੁਝ ਥੋੜੀਆਂ ਵਾਦ ਵਿਵਾਦ ਹੋ ਗਏ ਸੀ। ਇਹ ਜਿਹੜਾ ਸਥਾਨ ਆ, ਇਹ ਗੁਰਮੁਖਾਂ ਦੇ ਪ੍ਰਬੰਧ ਵਿੱਚ ਚੱਲਦਾ। ਨਾਮ ਕੀ ਤੁਹਾਡਾ?
ਹਰਜਸਵਿੰਦਰਪਾਲ ਸਿੰਘ।
ਹਾਂਜੀ, ਹਰਜਸਵਿੰਦਰਪਾਲ ਸਿੰਘ ਹੁਣਾਂ ਦੇ ਪ੍ਰਬੰਧ ਵਿੱਚ ਚੱਲਦਾ ਸੀ।
ਹਰਜਸਵਿੰਦਰਪਾਲ ਸਿੰਘ।
ਜਿਹੜੀਆਂ ਵੀ ਕੋਈ ਊਣਤਾਈਆਂ ਰਹਿ ਗਈਆਂ ਸੀ, ਉਹ ਇਹ ਸ਼੍ਰੀ akal takhat sahib ਦੇ ਪੰਜ ਪਿਆਰੇ ਸਾਹਿਬਾਨ ਦੇ ਪੇਸ਼ ਹੋ ਕੇ ਆਪਣੀ ਜਿਹੜੀ ਸਾਰੀ ਗੱਲ ਰੱਖ ਦੇਣਗੇ। ਇਹ ਵਾਦ ਵਿਵਾਦ ਨੂੰ ਕਿਸੇ ਤਰ੍ਹਾਂ ਦੀ ਕੋਈ ਤੂਲ ਨਾ ਦਿੱਤੀ ਜਾਵੇ। ਇੱਥੇ ਕੋਸ਼ਿਸ਼ ਕੀਤੀ ਗਈ ਹੈ ਕਿ ਗੁਰਮਰਿਆਦਾ ਨੂੰ ਬਹਾਲ ਕੀਤਾ ਜਾਵੇ। ਜਿਹੜੀਆਂ ਕੋਈ ਛੋਟੀਆਂ-ਮੋਟੀਆਂ ਤਰੁੱਟੀਆਂ ਸੀ, ਉਹ ਗੁਰਮੁਖਾਂ ਨੇ, ਸੰਗਤ ਨੇ, ਸਾਰਿਆਂ ਨੇ ਮਿਲ ਕੇ ਕਰ ਲਈਆਂ। ਦਰਬਾਰ ਹਾਲ ਦੀ ਕਮੀ ਸੀ, ਸਾਲ ਦੇ ਵਿੱਚ ਵਿੱਚ ਸੰਗਤ ਨੇ ਦਰਬਾਰ ਹਾਲ ਬਣਾਉਣ ਦੇ ਪ੍ਰਣ ਕਰ ਲਿਆ। ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਪੂਰੇ ਢੰਗ ਤਰੀਕੇ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਇੱਕ ਪ੍ਰਕਾਸ਼ ਕਰਕੇ ਤੇ ਇੱਕ ਭੋਗ ਪਾ ਕੇ, ਜੇ ਸੰਗਤ ਨੇ ਜ਼ਿਆਦਾ ਪ੍ਰਕਾਸ਼ ਕਰਨੇ ਹੋਣਗੇ ਤੇ ਉਹ ਓਨੇ ਦਿਨ ਪਹਿਲਾਂ, ਇਹਨਾਂ ਦੇ ਸਾਲਾਨਾ ਜੋੜ ਮੇਲੇ ਤੋਂ ਪਹਿਲਾਂ ਹੀ। ਸਾਡੀ ਬੇਨਤੀ ਹੈ ਸੰਗਤ ਨੂੰ ਕਿ ਇਹਨਾਂ ਗੁਰਮੁਖਾਂ ਨੂੰ ਕਿਸੇ ਤਰ੍ਹਾਂ ਦਾ ਟੌਰਚਰ ਨਾ ਕੀਤਾ ਜਾਵੇ। ਕਈ ਵਾਰ ਸੰਗਤ ਕਹਿੰਦੀ, ਨਹੀਂ ਜੀ, ਸਾਡੇ ਇੰਨੇ ਹੀ ਪ੍ਰਕਾਸ਼ ਕਰੋ। ਜਦ ਅਸੀਂ ਵੱਧ ਗਿਣਤੀ ਵਿੱਚ ਪ੍ਰਕਾਸ਼ ਕਰਦੇ ਹਾਂ ਤੇ ਉੱਥੇ ਮਰਿਆਦਾ ਵਿੱਚ ਊਣਤਾਈਆਂ ਹੋਣੀ ਆਉਣੀਆਂ ਸੰਭਵ ਆ। ਤੇ ਦੂਜੀ ਵੱਡੀ ਗੱਲ ਸੰਗਤ ਜੀ ਤੁਹਾਡੇ ਨਾਲ ਸਾਂਝੀ ਕਰਾਂ, ਪੂਰਨ ਤਾਂ ਅਸੀਂ ਵੀ ਨਹੀਂ ਹੈ, ਪਰ ਜਿੰਨੇ ਪਾਠੀ ਦੋ ਚਾਰ ਪੰਜ ਆਏ ਸੀ, ਉਹ ਗੁਰਬਾਣੀ ਨੂੰ ਸ਼ੁੱਧ ਪੜ੍ਹਨ ਤੇ ਸੁਣਾਉਣ ਵਿੱਚ ਅਸਫਲ ਰਹੇ ਆ। ਤੇ ਹੁਣ ਤੁਸੀਂ ਸੰਗਤ ਜੀ ਫੈਸਲਾ ਕਰਨਾ ਕਿ ਆਪਾਂ ਅਧੂਰੇ ਮਨੁੱਖਾਂ ਕੋਲੋਂ ਠੇਕੇ ਤੇ ਪਾਠ ਕਰਵਾ ਕਰਵਾ ਕੇ ਆਪਣਾ ਭਲਾ ਹੋ ਸਕਦਾ? ਚੰਗੇ ਗੁਰਸਿੱਖਾਂ ਦੀ ਚੋਣ ਕਰੋ।
ਘੱਟ ਪਾਠ ਕਰ ਕਰ ਲਓ, ਥੋੜਾ ਲੰਮਾ ਟਾਈਮ ਹੋ ਜਾਊਗਾ। ਆਪਾਂ ਇਹ ਨਾ ਕਹੀਏ ਕਿ ਪ੍ਰਬੰਧਕ ਦੇ ਗੱਲ ਦੇ ਉੱਤੇ ਅੰਗੂਠਾ ਰੱਖੀਏ ਕਿ ਨਹੀਂ ਸਾਡੇ ਤੀਹ ਪਾਠ ਪ੍ਰਕਾਸ਼ ਕਰ, ਜਦੋਂ ਤੀਹ ਪ੍ਰਕਾਸ਼ ਕਰਾਂਗੇ ਤੇ ਫਿਰ ਇਹੋ ਜਿਹੀਆਂ ਮੁਸ਼ਕਲਾਂ ਆਉਣੀਆਂ। ਆਪਾਂ ਸਾਰੇ ਜਣੇ ਸਹਿਯੋਗ ਕਰੀਏ। ਗੁਰੂ ਗ੍ਰੰਥ ਸਾਹਿਬ ਸਾਡੇ ਪਿਤਾ ਜੀ ਨੇ ਤੇ ਸਾਡਾ ਸਾਰਿਆਂ ਦਾ ਸਤਿਕਾਰ ਕਰਨਾ ਫਰਜ਼ ਬਣਦਾ। ਆਪ ਬਾਣੀ ਵੱਧ ਤੋਂ ਵੱਧ ਪੜ੍ਹਨ ਦੀ ਕੋਸ਼ਿਸ਼ ਕਰੀਏ। ਜੇ ਆਪ ਨਹੀਂ ਪੜ੍ਹ ਸਕਦੇ ਤੇ ਜੇ ਪ੍ਰਕਾਸ਼ ਕਰਾ ਲਿਆ ਫਿਰ ਇੱਥੇ ਆਣ ਕੇ ਬਾਣੀ ਨੂੰ ਸੁਣੀਏ। ਪਾਠੀ ਸਿੰਘਾਂ ਦਾ ਸਤਿਕਾਰ ਕਰੀਏ, ਲੰਗਰ ਪ੍ਰਸ਼ਾਦੇ ਦਾ ਆਪ ਨਾਲ ਹੋ ਕੇ ਸਾਰਾ ਕੁਝ ਕਰੀਏ। ਅਸੀਂ ਕੀ ਕਰਦੇ ਹਾਂ ਕਿ ਠੇਕੇ ਤੇ ਜ਼ਮੀਨਾਂ ਦੇਤੀਆਂ, ਠੇਕੇ ਤੇ ਦੁਕਾਨਾਂ ਦੇਤੀਆਂ ਤੇ ਗੁਰਬਾਣੀ ਨੂੰ ਵੀ ਠੇਕੇ ਤੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਰ ਨਹੀਂ ਰਹੇ, ਕਰ ਹੀ ਰਹੇ ਹਾਂ। ਸੋ ਇਹ ਕਵੈਦਾਂ ਜਿਹੜੀਆਂ ਮਾੜੀਆਂ। ਦੂਸਰੀ ਬੇਨਤੀ, ਇਸ ਨਗਰ ਵਿੱਚ ਮੱਟਾਂ ਤੇ ਕਬਰਾਂ ਤੇ ਪ੍ਰਕਾਸ਼ ਵੀ ਹੁੰਦੇ ਆ। ਉਹ ਪ੍ਰਬੰਧਕ ਕਮੇਟੀਆਂ ਗੁਰਮੁਖ ਜਨ ਨਗਰ ਦੇ ਵੀ ਖੜੇ ਹੈਗੇ ਆ, ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਅੱਗੇ ਵਾਸਤੇ ਇਹੋ ਜੀ ਕੋਈ ਗੱਲ ਨਹੀਂ ਹੋਣ ਦਿੱਤੀ ਜਾਊਗੀ। ਉਹ ਆਪਣੇ ਆਪ ਉਸ ਗੱਲ ਤੋਂ ਪਿੱਛੇ ਮੁੜ ਆਉਣ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੇਵਲ ਘਰ ਜਾਂ ਗੁਰਦੁਆਰੇ ਵਿੱਚ ਹੀ ਹੋ ਸਕਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਰ-ਵਾਰ ਹੁਕਮਨਾਮੇ ਹੋ ਚੁੱਕੇ ਨੇ। ਸੋ ਇਸ ਸਥਾਨ ਦਾ ਜਿਹੜਾ ਜੋ ਵੀ ਛੋਟਾ ਮੋਟਾ ਵਾਦ ਵਿਵਾਦ ਸੀ ਉਹ ਬਿਲਕੁਲ ਹੱਲ ਹੋ ਚੁੱਕਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਕਰਨਾ, ਕੋਈ ਗੱਲ ਨਹੀਂ ਕਰਨੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਆ, ਪੰਜ ਪਿਆਰੇ ਮਹਾਨ ਆ, ਇਹ ਆਪਣੀ ਗੱਲ ਰੱਖ ਦੇਣਗੇ। ਪੰਜ ਪਿਆਰੇ ਜਾਣਨ ਤੇ ਗੁਰੂ ਜਾਣੇ ਤੇ ਇਹ ਜਾਣਨ। ਸੋ ਗੁਰੂ ਕਿਰਪਾ ਕਰੇ, ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਬਾਬੇ ਦੇ ਗੁਰਮਤਿ ਗਾਡੀ ਰਾਹ ਨੂੰ ਅੱਗੇ ਤੋਰਨਾ। ਭਾਈ ਦਵਿੰਦਰ ਸਿੰਘ ਹੁਣੀ, ਭਾਈ ਮਨਦੀਪ ਸਿੰਘ ਹੁਣੀ, ਗੁਰਮੁਖ ਪਿਆਰੇ ਵੀਰ ਸਾਰੇ ਆਏ ਸੀਗੇ। ਪਿੰਡ ਦੀ ਪੰਚਾਇਤੀ ਮੋਹਤਵਾਰ ਵੀਰ ਜਿੰਨੇ ਤੁਸੀਂ ਆਏ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਿੰਡ ਦੌਲਤਪੁਰਾ ਵਿਖੇ ਦੋਸਤੋ ਜੋ ਇਹ ਬਾਬਾ ਸ੍ਰੀ ਚੰਦ ਦੇ ਡੇਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਰਤੀ ਦੇ ਲਾਗੇ ਪ੍ਰਕਾਸ਼ ਸੀ ਤੇ ਸਤਿਕਾਰ ਕਮੇਟੀ ਵਾਲੇ ਵੀਰਾਂ ਨੇ ਪਿੰਡ ਦੀ ਕਮੇਟੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਲਈ ਅਲੱਗ ਤੋਂ ਹਾਲ ਬਣਾਉਣ ਦੇ ਲਈ ਜੋ ਬੇਨਤੀ ਕੀਤੀ ਹੈ। ਨਾਲ ਹੀ ਦੋਸਤੋ ਜੋ ਅਖੰਡ ਪਾਠ ਸਾਹਿਬ ਅਲੱਗ-ਅਲੱਗ ਪ੍ਰਕਾਸ਼ ਕਰਾਉਣ ਦੇ ਲਈ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਬੇਨਤੀਆਂ ਕੀਤੀਆਂ ਗਈਆਂ ਨੇ। ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਵੀ ਸਤਿਕਾਰ ਕਮੇਟੀ ਵਾਲੇ ਵੀਰਾਂ ਨੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।